ਪਹਿਲਾ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਬੈਠਣੇ ਇੱਕ ਸਾਡੇ ਉਹ ਬੰਦੀ ਸਿੰਘ ਜਿਨ੍ਹਾਂ ਦੀਆਂ ਸਜਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਹਾਲੇ ਰਿਹਾਈ ਬਹੁਤ ਦੂਰ ਦੀ ਗੱਲ ਹੈ ਉਹਨਾਂ ਲਈ ਨਾ ਜ਼ਮਾਨਤਾਂ ਤੇ ਨਾ ਛੁੱਟੀਆਂ ਤੇ ਦੂਜੇ ਪਾਸੇ ਸਾਡੇ ਡਿਗਰੂਗੜ੍ਹ ਬੈਠੇ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀਆਂ ਹਲੇ ਜਿਹੜੀਆਂ ਕੇਸਾਂ ਦੀਆਂ ਕਾਰਵਾਈਆਂ ਨੇ ਜਿਹੜਾ ਟ੍ਰਾਇਲ ਹੈ ਉਹ ਚਲਾਇਆ ਵੀ ਨਹੀਂ ਜਾ ਰਿਹਾ ਕਿਨਾਂ ਕਿਸੇ ਕੇਸ ਤੋਂ ਪਿਛਲੇ 1 ਸਾਲ ਤੋਂ ਉਹ ਜੇਲਾ 'ਚ ਬੰਦ ਨੇ। ਭਖੜਤਾਲ ਤੇ ਨੇ ਪਿਛਲੇ 8 ਦਿਨਾਂ ਤੋਂ ਲੈ ਕੇ 30 ਸਿੰਘ ਸਾਡੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭਖੜਤਾਲ ਤੇ ਨੇ। ਉਹਨਾਂ ਦੇ ਪ੍ਰਵਾਲ ਭਖੜਤਾਲ ਤੇ ਨੇ। ਜਿੰਨਾ ਵਿੱਚੋਂ ਪਤਾ ਲੱਗਿਆ ਕਿ ਭਾਈ ਬਸੰਤ ਸਿੰਘ ਚਾਚਾ ਹਰਦੀਪ ਸਿੰਘ ਦੀ ਹਾਲ ਜਿਹੜੀ ਉਹ ਗੰਬੀਰ ਬਣੀ ਹੋਈ ਆ ਸੋਚਣ ਵਾਲੀ ਗੱਲ ਆ ਕਿ ਇਹ ਕੌਣ ਲੋਕ ਨੇ ਜਿਹੜੇ 30 35 35 ਸਾਲ ਜੇਲ੍ਹਾਂ ਤੋਂ ਬੰਦ ਜੇਲ੍ਹਾਂ 'ਚ ਬੰਦ ਨੇ ਇਹਨਾਂ ਦੇ ਕੋਈ ਨਿੱਜੀ ਮਸਲੇ ਸੀ ਇਹਨਾਂ ਦੇ ਵੀ ਘਰ ਦੇ ਰੌਲੇ ਸੀ ਇਹ ਕਿੰਦੀ ਖਾਤਰ ਜੇਲਾਂ 'ਚ ਬੈਠੇ ਆ ਉਹਨਾਂ ਦੇ ਪਰਿਵਾਰ ਵੀ ਉੱਜੜ ਗਏ ਜੇ ਆਪਾਂ ਗੱਲ ਕਰਦੇ ਭਾਈ ਅਮਰਪਾਲ ਸਿੰਘ ਦੀ ਵਧੀਆ ਆਪਣਾ ਕਾਰੋਬਾਰ ਛੱਡ ਕੇ ਦੁਬਈ ਦੇ ਵਿੱਚੋਂ ਪੰਜਾਬ ਆ ਗਿਆ ਜਿੰਨਾਂ 'ਚ ਰਲਕ ਹੁੰਦੀ ਆ ਅਣਖ ਹੁੰਦੀ ਆ ਜਿੰਨਾਂ 'ਚ ਦਰਦ ਹੁੰਦਾ ਆਪਣੀ ਕੌਮ ਦਾ ਆਪਣੀ ਮਿੱਟੀ ਦਾ ਉਹ ਆਉਂਦੇ ਨੇ ਉਹ ਲੜਦੇ ਵੀ ਨੇ ਉਹ ਕਰਵਾਨ ਵੀ ਹੋ ਜਾਂਦੇ ਨੇ ਲਗਾਤਾਰ ਸਿੱਖੀ ਦਾ ਪ੍ਰਚਾਰ ਬਹੁਤ ਨੌਜਵਾਨੀ ਨਸ਼ਾ ਤੇ ਰਾਜਨੀਤੀ ਇਤਿਹਾਸ ਨਾਲ ਜੋੜੀ ਬਹੁਤ ਨੌਜਵਾਨ ਮੈਨੂੰ ਮਿਲਦੇ ਜਦੋਂ ਮੈਂ ਕਦੇ ਪਿੰਡਾਂ 'ਚ ਬੋਲਣ ਜਾਂਦਾ ਸੀ ਦਿਮਾਲੇ ਸਜਾਏ ਹੁੰਦੇ ਇੱਕੋ ਹੀ ਗੱਲ ਕਹਿੰਦੇ ਏ ਭਾਈ ਕਈ ਸਾਲ ਚਿੱਟਾ ਪੀਤਾ ਪਰ ਭਾਈ ਅਮਰਤਾਲ ਜੀਆਂ ਗੱਲਾਂ ਸੁਣ ਕੇ ਉਹਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਅਸੀਂ ਚਿੱਟਾ ਛੱਡ ਚੁੱਕੇ ਆ ਉਹ ਬੰਦੇ ਕਦੇ ਵੀ ਹਕੂਮਤਾਂ ਨੂੰ ਭਾਉਦੇ ਨਹੀਂ ਹੁੰਦੇ ਜਦੇ ਵੀ ਇਹ ਹਕੂਮਤਾਂ ਬਰਦਾਸ਼ਤ ਨਹੀਂ ਕਰਦੀਆਂ ਹੁੰਦੀਆਂ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ ਆਪਣੀ ਸੁੱਤੀ ਹੋਈ ਕੌਮ ਨੂੰ ਜਗਾਉਂਦੇ ਨੇ ਜਿਹੜੇ ਇਨਸਾਨ ਆਪਣੀ ਕੌਮ ਨੂੰ ਸੰਘਰਸ਼ਾਂ ਦੇ ਰਾਹ ਤੋਰਦੇ ਨੇ ਜਿਹੜੇ ਇਨਸਾਨ ਆਪਣੇ ਹੱਕਾਂ ਲਈ ਆਪਣੇ ਇਨਸਾਫ਼ ਲਈ ਲੜਨਾ ਸਿਖਾਉਂਦੇ ਨੇ ਸੋ ਇਸੇ ਕਰਕੇ ਇਹ ਨਿਸ਼ਾਨੇ ਤੇ ਆਏ ਤੇ ਐਨਐਸਏ ਲਾ ਕੇ ਫੋਰਸਾਂ ਵਗਾ ਕੇ ਸੈਂਟਰ ਤੋਂ ਤੇ ਡਿਬਰੂਗੜ੍ਹ ਜ਼ਿਲ੍ਹੇ ਚ ਬੰਦ ਕਰਤੇ। ਅੱਜ ਦੇਖਿਆ ਹੁਣ ਆ 4 ਦਿਨ ਪਹਿਲਾਂ ਕਿਸੇ ਸਿੰਘ ਨੇ ਹਰਜੋਤ ਸਿੰਘ ਜਿਹੜਾ ਬੈਂਸ ਮੰਤਰੀ ਆ ਉਹਨੂੰ ਗੁਰੂ ਘਰ ਘੇਰ ਲਿਆ ਸੀ। ਕਿ ਤੁਸੀਂ ਐਨਐਸਏ ਲਾਈ ਐ। ਉਹ ਉੱਥੇ ਮੁੱਕਰ ਜਾਂਦਾ ਕਿ ਐਨਐਸਏ ਅਸੀਂ ਨਹੀਂ ਲਾਈ ਐ ਐਨਐਸਏ ਸੈਂਟਰ ਨੇ ਲਾਈ ਐ। ਸਾਨੂੰ ਇਹ ਗੱਲ ਇੱਕ ਤਾਂ ਸਪਸ਼ਟ ਹੋਣੀ ਚਾਹੀਦੀ ਹੈ ਕਿ ਜਿਹੜੀ ਐਨਐਸਏ ਲੱਗੀ ਹੈ ਉਹ ਐਨਐਸਏ ਪੰਜਾਬ ਸਰਕਾਰ ਦੇ ਕਹਿਣ ਦੇ ਉੱਤੇ ਇਹਨਾਂ ਨੇ ਰეკਮੈਂਡ ਕਰਕੇ ਭੇਜਿਆ ਸੈਂਟਰ ਤੋਂ ਸਹਿਮਤੀ ਲਈ ਹੈ ਤਾਂ ਜਾ ਕੇ ਐਨਐਸਏ ਲੱਗੀ ਹੈ ਤੇ ਜਿਹੜੇ ਡਿਗਰੂਗੜ ਬੈਠੇ ਸਾਡੇ ਬੰਦੀ ਸਿੰਘ ਆ ਉਹਨਾਂ ਦੀ ਰੋਜ਼ ਦੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਾ ਖਾਣ ਪੀਣ ਪਹਿਨਣ ਉਹ ਡੀਸੀ ਅੰਮ੍ਰਿਤਸਰ ਦੀ ਦੇਖ ਰੇਖ ਚ ਹੁੰਦਾ ਹੈ ਇੱਥੇ ਸਪਸ਼ਟ ਹੈ ਇਹ ਮੁਕਰਦੇ ਐ ਕਿ ਸੈਂਟਰ ਨੇ ਲਾਈ ਹੈ ਸੈਂਟਰ ਦੀ ਸਾਂਤੀ ਲਈ ਹੈ ਦੋਨਾਂ ਦੀ ਮਿਲਿ ਭੋਤ ਦੇ ਨਾਲ ਐ ਐਨਐਸ ਲੱਗੀ ਐ ਜੇ ਪੰਜਾਬ ਦਾ ਮੁੱਖ ਮੰਤਰੀ ਚਾਵੇ ਅੱਜ ਹੀ ਉਹਨਾਂ ਨੂੰ ਪੰਜਾਬ ਜਾ ਸਕਦਾ ਹੈ ਅੱਜ ਹੀ ਇਹਨਾਂ ਸੇ ਖਤਮ ਕਰ ਸਕਦਾ ਹੈ ਅੱਜ ਹੀ ਰਿਹਾ ਕਰ ਸਕਦਾ ਐਨੀ ਪਾਵਰ ਐਨੀ ਤਾਕਤ ਪੰਜਾਬ ਦੇ ਮੁੱਖ ਮੰਤਰੀ ਭਾਜਨ ਸਿੰਘ ਮਾਨ ਕੋਲੇ ਹੈਗੀ ਆ ਪਰ ਹਰ ਵਾਰੀ ਗੱਲ ਆ ਜਿਹੜੀ ਤਾਲ ਜਾਂਦੇ ਆ ਕਿ ਸੈਂਟਰ ਕਰ ਰਿਹਾ ਸੈਂਟਰ ਉਹ ਕਰ ਰਿਹਾ ਸੈਂਟਰ ਆ ਕਰ ਰਿਹਾ ਉਹ ਸਾਨੂੰ ਵੀ ਪਤਾ ਸੈਂਟਰ ਕੀ ਕਰ ਰਿਹਾ ਸੈਂਟਰ ਅੱਜ ਦਾ ਨਹੀਂ ਕਰ ਰਿਹਾ ਸੈਂਟਰ 47 ਤੋਂ ਲੈ ਕੇ ਕਰ ਰਿਹਾ ਜੋ ਤੱਕੇ ਜੋ ਜ਼ੁਲਮ ਜੋ ਜ਼ਬਰ ਸੈਂਟਰ ਨੇ ਲਗਾਤਾਰ ਕੀਤੇ ਆ ਸਾਡੀ ਜਵਾਨੀ ਨੂੰ ਕੋ ਕੋ ਕੇ ਮਾਰਿਆ ਉਹ ਸਾਨੂੰ ਪਤਾ ਹੈ ਪਰ ਇਸ ਨਾਮਲੇ ਦੇ ਵਿੱਚ ਭਵਨ ਸੈਂਟਰ ਨਾਲ ਆ ਰਿਹਾ ਹੋਇਆ ਤੁਸੀਂ ਦੇਖੋ ਸੈਂਟਰ ਨੇ ਸਾਡਾ ਨੌਜਵਾਨ ਮੁੰਡਾ ਗੋਲੀ ਮਾਰ ਕੇ ਮਾਰਤਾ ਕਨੌਰੀ ਬਾਰਡਰ ਤੇ ਪੰਜਾਬ ਦੀ ਹੱਥ ਦੇ ਵਿੱਚ ਆ ਕੇ ਗੋਲੀ ਮਾਰੀ ਹੈ ਟਰੈਕਟਰ ਪਰ ਤੇ ਕਹਾੜੀਆਂ ਦਾ ਵੜ ਤੇ ਟਰਾਲੀਆਂ 'ਚ ਬੈਠੇ ਬਜ਼ੁਰਗ ਕੁੱਤੇ ਸਿਰ ਪਾਰ ਤੇ ਲੱਤਾਂ ਤੋੜਦੀਆਂ ਅੱਖਾਂ ਘੜਤੀਆਂ ਦੋ ਨੌਜਵਾਨਾਂ ਦੀਆਂ ਅੱਖਾਂ ਵੀ ਗੀਆਂ ਉਸ ਤੇ ਇਹ ਘਰ ਪਾਲਪੁਰੇ ਤੋਂ ਸੀ ਇੱਕ ਮੁੰਡਾ ਤਾਊ ਹੈ ਸੈਫਦੀਪਰਪਿੰਡ ਤੋਂ ਉਹਦੀ ਵੀ ਅੱਖ ਚਲੀ ਗਈ ਹੈ ਇੱਕ ਐਨਾ ਜਬਰ ਘਾ ਰਿਹਾ ਸੈਂਟਰ ਅੱਜ 3 ਦਿਨ ਹੋ ਗਏ ਉਸ ਨੌਜਵਾਨ ਦੀ ਮੌਤ ਹੋਈ ਨੂੰ ਤੇ ਅੱਜ ਹਰਿਆਣਾ ਸਰਕਾਰ ਦਾ ਬਿਆਨ ਸੀ ਕਿ ਉਸ ਨੌਜਵਾਨ ਦੀ ਮੌਤ ਸਾਦੀ ਹੱਦ ਚ ਹੋਈ ਹੈ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਅਸੀਂ ਦੇਖਦੇ ਹਾਂ ਇਹਦੀ ਪਰਤਾਲ ਕਰ ਰਹੇ ਆ ਜੇ ਇੱਥੇ ਐਨਐਸਏ ਲਾਉਣੀ ਹੈ ਇੱਥੇ ਯੂਪੀਏ ਲਾਉਣੀ ਹੈ ਇੱਥੇ ਮੁਕਾਦਮੇ ਝੂਠੇ ਦਰਜ ਕਰਨੇ ਆ ਕਿਸੇ ਦੀ ਆਵਾਜ਼ ਤੋਂ ਬੰਦੇ ਲਈ ਤਾਂ ਮਿੰਟ ਲਾਉਂਦਿਆ ਕੋਈ ਪਰਤਾਲ ਨਹੀਂ ਹੁੰਦੀ ਨਾਲ ਦੀ ਨਾਲ ਸੈਂਟਰ ਤੋਂ ਫੋਰਸਾਂ ਵੀ ਆ ਜਾਂਦੇ ਨੇ ਇਹਨਾਂ ਨੇ ਐਨਐਸਏ ਲੱਗ ਰਿਹਾ ਜਿਲ੍ਹਾ ਸਿੱਤੇ ਜਾਂਦੇ ਨੇ ਆਪਾਂ ਨਾ ਤੁਹਾਡੇ ਸਾਹਮਣੇ ਇੱਕ ਜੌਰੀ ਜਾਦੀ ਆਧਾਰਨ ਹੈ ਚੈਨੀਖੋਨ ਦਾ ਪਰਚਾ ਫੌਤੀਆਂ ਦੇ ਪਰਚੇ ਕੋਈ ਪਰਤਾਲ ਹੋਈ ਕੋਈ ਜਾਂਚ ਹੋਈ ਪਰ ਤਿੰਨ ਦਿਨ ਹੋ ਗਏ ਸਾਡੀ ਹਾਜ਼ਰ ਚ ਆ ਕੇ ਉਹ ਸਾਡੇ ਨਾਲ ਕੀ ਕੁਝ ਕਰਕੇ ਗਏ ਆ ਹਾਲੇ ਤਾਂ ਕਹਿੰਦੇ ਪੜਤਾਲ ਚੁਲੀ ਜਾਂਦੇ ਆ ਇਥੋਂ ਸਮਝ ਲਓ ਇਹ ਸਾਡੇ ਨਾਲ ਨਹੀਂ ਆ ਇਹ ਸਾਰੇ ਦਿੱਲੀ ਵਾਲੇ ਤੇ ਵਿੱਚੀ ਭਵਾਂਤਰਗੇ ਭਰਾਵੋ ਰੜੇ ਹੋਏ ਆ ਸੋ ਜਿਹੜੇ ਅੱਜ ਮਗਰਵਸਤੇ ਹੰਝੂ ਪਾਉਂਦੇ ਫਿਰਦੇ ਆ ਬੰਦੀ ਸਿੰਘਾਂ ਦੀ ਰਿਹਾਈ ਕਰੋ ਜੀ ਬੰਦੀ ਸਿੰਘ ਛੱਡੋ ਜੀ ਅਸੀਂ ਨਾਲ ਆਈ ਛੋਡੇ ਉਹ ਵੀ ਆਪਾਂ ਸਾਰਿਆਂ ਨੂੰ ਪਤਾ ਭਰਾਵੋ ਜਦੋਂ ਭਾਈ ਅਮਰਪਾਲ ਸਿੰਘ ਵਰਗੇ ਇੱਥੇ ਪ੍ਰਚਾਰ ਕਰਦੇ ਪਰਦੇਸੀ ਉਹਨਾਂ ਨੇ ਜਿਹੜਾ ਪ੍ਰਚਾਰ ਕੀਤਾ ਉਹਨਾਂ ਦੇ ਖਿਲਾਫ ਉਹ ਵੀ ਆਪਾਂ ਸਾਰੇ ਜਾਣਦੇ ਆ ਜਿਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਕਿ ਇੱਥੇ ਸਾਡਾ ਕੋਈ ਨਹੀਂ ਆ ਜਿਵੇਂ ਭਾਈ ਡਾਕਟਰ ਸੁਖਬੀਤ ਉਦੋਂ ਕਨੇ ਕਿਹਾ ਕਿ ਸਾਨੂੰ ਮਸਲਿਆਂ ਤੋਂ ਪਾਸੇ ਨਹੀਂ ਜਾਣਾ ਚਾਹੀਦਾ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਹਾਂ ਕਿ ਅਸੀਂ ਨਫਰਤ ਦੀਆਂ ਦਵਾਰਾਂ ਨੇ ਜਿਹੜੀਆਂ ਨਫਰਤੀਆਂ ਕੰਡਾਂ ਨੇ ਜਿਹੜੀਆਂ ਇੰਨੀਆਂ ਉੱਚੀਆਂ ਨਾ ਕਰਨਗੇ ਆਪਣੇ ਚ ਕਿ ਨਾ ਸਾਫਟ ਪਿਆ ਜਾਵੇ ਤੇ ਨਾ ਮੂਹਰਲੇ ਪਿਆ ਜਾਵੇ ਕਿੱਥੇ ਗਏ ਉਹ ਲੋਕ ਜਿਹੜੇ ਲਗਾਤਾਰ ਇਹ ਪ੍ਰਚਾਰ ਕਰ ਰਹੇ ਸੀ ਇਹ ਤਾਂ ਮੁੰਡੇ ਬਰਵਾ ਦੂਗਾ ਜੀ ਇਹ ਤਾਂ ਮਾਹੌਲ ਖਰਾਬ ਕਰ ਦੂਗਾ ਜੀ ਇਹ ਚਰਾਸੀ ਵਾਲਾ ਮਾਹੌਲ ਬਣਾ ਦੂਗਾ ਜੀ ਕੀ ਅੱਜ ਮੁੰਡੇ ਨਹੀਂ ਮਰ ਰਹੇ ਸ਼ਰੇਆਮ ਚਿੱਤੇ ਦੇ ਨਾਲ ਆਪ ਕੋ 10 ਨੌਜਵਾਨ ਰੋਜ਼ ਮਰਦੇ ਆ ਪਰ ਸਾਨੂੰ ਸਮਝਣ ਦੀ ਲੋੜ ਹੈ ਇਹ ਗੱਲ ਚੇਤੇ ਰੱਖਿਓ ਸਟੇਟ ਦਾ ਇੱਕ ਪਹਿਲੇ ਸਮੇਂ ਤੋਂ ਲੈ ਕੇ ਬੜਾ ਕਾਰਗਰ ਹਥਿਆਰ ਹੈ ਪੂਰਾ ਇਹਨਾਂ ਨੇ ਵਰਤਿਆ ਉਹ ਚਾਰਾ ਪ੍ਰਾਪੇ ਗੰਦਾ ਇਹ ਕੀ ਪ੍ਰਾਪੇ ਗੰਦਾ ਕਰਦੇ ਆ ਜਿਹੜਾ ਬੰਦਾ ਆਪਣੀ ਕੌਮ ਦੀ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਧਰਤੀ ਦੀ ਗੱਲ ਕਰਦਾ ਆਪਣੀਆਂ ਬੋਲੀਆਂ ਦੀ ਗੱਲ ਕਰਦਾ ਆਪਣੇ ਪਾਣੀ ਦੀ ਗੱਲ ਕਰਦਾ ਆਪਣੀ ਹੋਦ ਨੂੰ ਬਚਾਉਣ ਦੀ ਗੱਲ ਕਰਦਾ ਇਹ ਉਸੇ ਬੰਦੇ ਨੂੰ ਉਸੇ ਇਨਸਾਨ ਦੀ ਕੌਮ ਦੇ ਵਿੱਚ ਲਗਫਲ ਕਰ ਦਿੰਦੇ ਆ ਉਹਦੇ ਖਿਲਾਫ ਕਹਿ ਜਾ ਵਰਤਾਂਤ ਘੜਦੇ ਆ ਮਾਹੌਲ ਫੁੱਜਦੇ ਆ ਉਹਦੇ ਲੋਕਾਂ ਨੂੰ ਲੱਗਣ ਲੱਗ ਜਾਂਦਾ ਜੀ ਇਹ ਬੰਦਾ ਸ਼ੱਕੀ ਐ ਅਲੱਗ-ਫਲੱਗ ਕਰਕੇ ਉਸ ਤੋਂ ਬਾਅਦ ਫਿਰ ਆਪਣੀ ਮਨਮਰਜ਼ੀ ਕਰਦੇ ਆਵੇਂ ਸ਼ਕਾਰ ਕਿਵੇਂ ਖੇਡਣ ਆਪਾਂ ਦੇਖਿਆ ਦੀਪ ਆਇਆ ਦੀਪ ਦੇ ਖਿਲਾਫ ਵੀ ਉਹੀ ਪ੍ਰਪਾਗੈਂਡਾ ਹੋਇਆ ਏਜੰਸੀਆਂ ਦਾ ਬੰਦਾ ਸਟੇਟ ਦਾ ਬੰਦਾ ਜਦੋਂ ਗਿਆ ਫਿਰ ਜੀ ਬਹੁਤ ਚੰਗਾ ਸੀ ਇਹੀ ਕੁਛ ਅਮਰਪਾਲ ਦੇ ਖਿਲਾਫ ਚੱਲਿਆ ਇਹ ਸਟੇਜ ਨੇ ਛੱਡਿਆ ਜੀ ਇਹ ਮਾਹੌਲ ਖਰਾਬ ਕਰਦਾ ਜੀ ਇਹ ਭੜਕਾਉਂਦਾ ਜੀ ਅੱਗ ਲਾਉਂਦਾ ਜੀ ਏਜੰਸੀਆਂ ਦਾ ਬੰਦਾ ਜੀ ਅੱਜ ਜੇਲ੍ਹ 'ਚ ਬੈਠਾ ਹੈ ਅੱਜ ਆਪਾਂ ਘਰਾਂ 'ਚ ਬੈਗੇ ਮੈਂ ਦੋ ਵਾਰੀ ਮਿਲਣ ਦਾ ਜਤਨ ਕੀਤਾ ਅਮਰਪਾਲ ਸਿੰਘ ਨੂੰ ਤਾਂ ਮੈਂ ਇਹੀ ਕਹਿਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਭਾਈ ਜੀ ਆਪਾਂ ਇੱਕ ਵਾਰੀ ਸਾਡੇ ਲੋਕਾਂ ਨੂੰ ਸਮਝਣਾ ਪੈਣਾ ਲਗਾਤਾਰ ਪ੍ਰਚਾਰ ਕਰਨਾ ਪੈਣਾ ਸੰਤਾਂ ਦੀ ਆਪਾਂ ਗੱਲ ਕਰਦੇ ਆ ਸੰਤਾਂ ਦੀ ਦਸਤਾਰ ਬੰਦੀ 77 ਚ ਹੋਈ 77 ਤੋਂ ਲੈ ਕੇ 81 82 ਤੱਕ ਸੰਤਾਂ ਨੇ ਪ੍ਰਚਾਰ ਕੀਤਾ ਮਰਜੀਵੜੇ ਤਿਆਰ ਕੀਤੇ ਕੌਮ ਨੂੰ ਖੜਾ ਕੀਤਾ ਜੋ ਨਿਰਾਸ਼ਤਾ ਸੀ ਕੌਮ ਦੇ ਵਿੱਚੋਂ ਦੂਰ ਕੀਤੀ ਸੋ ਲਗਾਤਾਰ ਲੋੜ ਹੈ ਅੱਜ ਆਪਾਂ ਫੇਸਬੁੱਕਾਂ ਦੇ ਬਹੁਤ ਫੱਟੇ ਚੱਕ ਦਿੰਨੇ ਆ। ਬਾਈ ਜੀ ਤੁਹਾਡੇ ਨਾਲ ਕੋਈ ਪਰਵਾਹ ਨਾ ਕਰਿਓ। ਪਰ ਜਦੋਂ ਗਰਾਊਂਡ 'ਚ ਆਉਣਾ ਹੈ, ਜਦੋਂ ਸੜਕਾਂ ਦੇ ਉੱਤਰਨਾ ਸ਼ਿੰਗਾਰ ਚਾਉਣਾ ਹੈ, ਉਦੋਂ ਵੀ ਕਿੰਨੇ ਖੜਾ ਜਾਂਦੇ ਆ। ਇਹੀ ਗੱਲ ਮੈਂ ਸਮਝਾਉਣ ਦਾ ਯਤਨ ਕਰਦਾ ਰਿਹਾ। ਮੈਂ ਕਹਾਂ ਜਿਹੜੇ ਫੇਸਬੁੱਕ ਦੇ ਫੱਟੇ ਚੱਕਣ ਵਾਲੇ ਆ, ਇਹ ਗਰਾਊਂਡ ਤੇ ਵੀ ਨਾਲ ਖੜਨੇ ਆ ਕੇ। ਹੋਇਆ ਵੀ ਐਵੇਂ। 18 ਤਰੀਕ ਨੂੰ 18 ਮਾਰਚ ਨੂੰ ਸਾਡੇ ਨਾਜਵਾਨਾਂ ਦੇ ਮਾਰ ਪੁਲਸ ਲੱਗਦੀ ਆ 19 ਮਾਰਚ ਨੂੰ ਮੂਸੇਲ ਦੀ ਵਰਸੀ ਹੁੰਦੀ ਆ ਮਾਨਸਾ ਉੱਥੇ ਮੈਂ ਬੋਲਦਾ ਵਖਾ ਪੰਜਾਬ ਦੇ ਲੋਕੋ ਕਰਾਏ ਨਿਕਲਿਓ ਉੱਠ ਖੜੋ ਲੋਕ ਚੁੱਪ ਕਰ ਜਾਂਦੇ ਆ ਅਸੀਂ 21 ਤਰੀਕ ਨੂੰ ਤੇ 23 ਤਰੀਕ ਨੂੰ ਦੋ ਇਕੱਠ ਰੱਖਦੇ ਆ ਹਾਜ਼ਰੀਤਨ ਗੁਰਦੁਆਰੇ ਬਟੰਡੇ ਉੱਥੇ ਵੀ ਨਹੀਂ ਪਹੁੰਚਦੇ ਤੁਸੀਂ ਇੱਥੇ ਇਕੱਠੇ ਹੋ ਕੇ ਮਾਝਾ ਵਾਲੋ ਹਰੀਕੇ ਪੱਤਰ ਮੋਰਚਾ ਲਾਉਨੇ ਹੋ ਉੱਥੇ ਵੀ ਪੀਲਾ ਹੁੰਦੇ ਨਾ ਵੀ ਪਹੁੰਚੋ ਉੱਥੇ ਵੀ ਨਹੀਂ ਪਹੁੰਚਿਆ ਜਾਂਦਾ ਘਰਾਂ ਦੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਜੇ ਤੁਹਾਨੂੰ ਲੱਗਦਾ ਵੀ ਬੱਚੇ ਰਹਿ ਜਾਓਗੇ ਤੇ ਬਹੁਤ ਵੱਡਾ ਭਲੇਖਾ ਪਾਲੀ ਬੈਠੇ ਆਉਣ ਵਾਲਾ ਸਮਾਂ ਮੇਰੀ ਗੱਲ ਚੇਤੇ ਰੱਖਿਓ ਆਹਾ ਗੁਰਦਾਮ ਦਾ ਆਦੀ ਨਗਰੀ 'ਚ ਖੜੇ ਆ ਉਹ ਧਰਤੀ ਦੇਖਣੇ ਆ ਬੜੀ ਪਾਕ ਪਵਿੱਤਰ ਧਰਤੀ ਹੈ ਯਾਦ ਰੱਖੋ ਸਿੱਕੋ ਤੁਹਾਡੇ ਲਈ ਆਉਣਲਾ ਸਮਾਂ ਬਹੁਤ ਜਿਆਦੇ ਪਿਆਰ ਤੁਹਾਨੂੰ ਨਖੇੜ ਕੇ ਇਕੱਲੇ ਇਕੱਲੇ ਨੂੰ ਕੱਢ ਕੇ ਤੁਹਾਡੇ 'ਚ ਬਖੇੜੇ ਖੜੇ ਕਰਕੇ ਪਾੜ ਪਾ ਕੇ ਤੁਹਾਡੇ ਸ਼ਿਕਾਰ ਖੇਡਣਗੇ ਤੇ ਜਿਹੜੇ ਬੰਦੇ ਅੱਜ ਮੈਂ ਕਹਿੰਦਾ ਜਿਹੜੀਆਂ ਵੀ ਧਰਾ ਪੰਜਾਬ ਫੜ ਰਹੀਆਂ ਨੇ ਉਹ ਸੱਜੇ ਪੱਕੀ ਹੋਣੋਂ ਖੱਬੇ ਪੱਕੀ ਹੋਣ ਜਿਹੜੇ ਇਹ ਮਾਹੌਲ ਚੱਕਦੇ ਆ ਉਹ ਤੁਹਾਡੇ ਸਕੇ ਨਹੀਂ ਆ ਵੇ ਅਸੀਂ ਇਹਦੇ ਖਿਲਾਫ ਆ ਅਸੀਂ ਇਹਦੇ ਖਿਲਾਫ ਆ ਇਹਨੇ ਐ ਕਰਤਾ ਇਹਨੇ ਆ ਕਰਤਾ ਇਹ ਬੇਦੱਦੇ ਇਹ ਗਦਾਰ ਨੇ ਅਸੀਂ ਮਿੰਟ ਲਾਉਨੇ ਆ ਬਾਈ ਕਿਸੇ ਇਨਸਾਨ ਨੂੰ ਅਸਮਾਨ ਚ ਲਜਾਣ ਲੱਗੇ ਮਿੰਟ ਲਾਉਨੇ ਧਰਤੀ ਜੂ ਫਟਕਾ ਕੇ ਸੁੱਟਣ ਲੱਗੇ ਮਿੰਟ ਦੇ ਵਿੱਚ ਧਰਤੀ ਪਾ ਦਿੰਦੇ ਆ ਗੱਲ ਚ ਵੀ ਇਹਦਾ ਗਦਾਰ ਹੈ ਸਰਦੀ ਫੇਰ ਬੰਦ ਕਰਦੇ ਆ ਮੈਂ ਸ਼ੰਭੂ ਵੀ ਦੇਖਿਆ ਮੈਂ ਖਨੋਰੀ ਵੀ ਦੇਖਿਆ ਨੌਜਵਾਨ ਨੂੰ ਤੁਹਾਨੂੰ ਅਪੀਲ ਹੈ ਮੋਰਚੇ ਜਾਵਤ ਜਿ ਰਹਿ ਕੇ ਜਿੱਤੇ ਜਾਂਦੇ ਆ ਮੋਰਚੇ ਬਿਉਂਦ ਬਿੰਦੀ ਨਾਲ ਜਿੱਤੇ ਜਾਂਦੇ ਆ ਯੋਜਨਾ ਨਾਲ ਜਿੱਤੇ ਜਾਂਦੇ ਆ ਮੋਰਚਾ ਜਿੱਤਣ ਲਈ ਸਾਡੇ ਕੋਲ ਥਿੰਕ ਟੈਂਕਾਂ ਦਾ ਹੋਣਾ ਜ਼ਰੂਰੀ ਹੈ ਸੋਚ ਵਾਲੇ ਬੰਦੇ ਜੁੜਨੇ ਜ਼ਰੂਰੀ ਹੈ ਮੋਰਚਾ ਜਿੱਤਣ ਲਈ ਆਗੂਆਂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ ਜੇ ਫੌਜ ਨੂੰ ਕਮਾਂਡਰ ਤੇ ਭਰੋਸਾ ਹੀ ਨਹੀਂ ਫੌਜ ਲੜੂਗੀ ਕਿਵੇਂ ਤੇ ਕਮਾਂਡਰ ਲਵਾਈ ਕਿਵੇਂ ਕਰੂਗਾ ਉੱਥੇ ਵੀ ਮੈਂ ਬੜੀਆਂ ਅਪੀਲਾਂ ਕੀਤੀਆਂ ਖਨੌਰੀ ਵੀ ਸ਼ੰਭੂ ਵੀ ਵੀ ਭਾਈ ਆਗੂਆਂ ਦੀ ਗੱਲ ਸੁਣ ਲੋ ਆਗੂਆਂ ਦੀ ਗੱਲ ਸੁਣ ਲੋ ਨੌਜਵਾਨੋ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆਂ ਤੁਹਾਡੇ ਦਿਲਾਂ 'ਚ ਰੋਹ ਹੈ ਗੁੱਸਾ ਦਰਦ ਹੈ ਪਰ ਅਸੀਂ ਨੁਕਸਾਨ ਕਰਾਏ ਬਿਨਾ ਆਪਣੇ ਮੋਰਚੇ ਪਤੇ ਕਰਨੇ ਆਂ ਇਹ ਗੱਲ ਚੁੱਪੇ ਰੱਖਿਓ ਸੋ ਅੱਜ ਵੱਲ ਸਿਰ ਜੋੜਨ ਦੀ ਲੋੜ ਹੈ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਅਗਲੇ ਨੇ ਤੁਹਾਨੂੰ ਇਹ ਹੀ ਦੇਖਣਾ ਕਿ ਇਹ ਕਿਹੜੀ ਵਿਚਾਰਤਾ ਰਾਜਾ ਤੁਹਾਡੇ ਸਿਰ ਤੇ ਬਾਗਾ ਤੇ ਮੂੰਹ ਤੇ ਦਾੜਾ ਦੇਖਣਾ ਤੇ ਗੱਲ ਚ ਟਾਇਰ ਪਾ ਦੇਣਾ ਇਹ ਪਹਿਲਾਂ ਵੀ ਹੋਇਆ ਕੋਈ ਨਹੀਂ ਫਸਦੇ ਉਸਰਤਾ ਦੀ ਪਛਾਣ ਦੇਖਦੇ ਆ ਕਿ ਸਿੱਖ ਕੋਈ ਗੱਲ ਨਹੀਂ ਆ ਜਾ ਫਿਰ ਜਿਸ ਤਰੀਕੇ ਨਾਲ ਸਾਡਾ ਮੁੰਡਾ ਨਵੇਂ ਗਾਂਵ ਵਾਲਾ ਮੁੰਡਾ ਪੀਜੀਆਈ ਪਿਆਰੋਤਕ ਜਵਾਰੇ ਤੋੜ ਤੇ ਨੱਕ ਭੰਨਤਾ ਬਾਹਾਂ ਭਰਤੀਆਂ ਲੱਤਾਂ ਇੱਕ ਦਾ ਤੁਰ ਚਾਰ ਪਾਉ ਦੇ ਭੰਨੀ ਗਈ ਹੈ ਕੁੱਟ ਕੇ ਚੱਡੇ ਪਾੜ ਕੇ ਬੋਰੀ ਚ ਪਾ ਕੇ ਲੱਗੇ ਗਏ ਆ ਤੇ ਰੋਪ ਤੇ ਉੱਥੇ ਰੈਫਰ ਵੀ ਨਹੀਂ ਹੁੰਦੇ ਰਹੇ ਤਾਂ ਉਸ ਸਾਥ ਦਾ ਪਰਚਾ ਉਹਦੇ ਦੇਤਾ ਲਾਲ ਜੀ ਨਾਲ ਇਹ ਮਾਨਸ ਤਾਰੂ ਸਮਝਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੀ ਚੱਲ ਰਿਹਾ ਤੇ ਅਸੀਂ ਅੱਜ ਵੀ ਇਹ ਆਪਣੇਆਂ ਦੇ ਖਿਲਾਫ ਮੋਰਚੇ ਖੋਲੀ ਬੈਠੇ ਆਂ ਦੁੱਖ ਲੱਗਦਾ ਭਾਈ ਉੱਥੇ 75 ਸਾਲ ਦਾ ਬਾਪੂ ਦੱਲੇਵਾਲ ਕੈਂਸਰ ਦਾ ਮਰੀਜ਼ ਹੈ ਤੇ ਜੋ ਜਵਾਨੀ ਇਹ ਗਾਲਾਂ ਕੱਢਦੀ ਇਹਨਾਂ ਮੈਂ ਉੱਥੇ ਖੜਾ ਸੀਗਾ ਤਾਂ ਆਹ ਬੋਲੀ ਜਾਂਦੇ ਸੀ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਿਆ ਤੂੰ ਵਿੱਕ ਗਿਆ ਤੂੰ ਡਰ ਗਿਆ ਤੂੰ ਝੁੱਟ ਗਿਆ ਜੇ ਭਈਓ ਗਾਹਾ ਵਗ ਜਾਂਦਾ ਉੱਥੇ 5 7 10 ਮੁੰਡਿਆਂ ਦਾ ਇਨਸਾਨ ਹੁੰਦਾ ਪਰ ਸਾਡੇ ਆਹੀ ਲੋਕਾਂ ਨੇ ਕਹਿਣਾ ਸੀ ਇਸ ਕੰਜਰ ਨੇ ਚੋਰੇ ਨੇ ਇਹ ਆਪ ਤਾਂ ਮਰਿਆ ਨਹੀਂ ਮੁੰਡੇ ਬਰਵਾਤੇ ਸਹੀ ਗੱਲ ਹੁੰਦੀ ਇਹ ਕੰਮ ਨਾ ਕਰੋ ਆਪ ਦੀ ਸ਼ਕਤੀ ਇਕੱਠੀ ਕਰੋ ਤਾਕਤ ਇਕੱਠੀ ਕਰੋ ਸਿਰ ਜੋੜੋ ਸੂਝਵਾਨ ਬੰਦੇ ਬੈਠ ਕੇ ਵਿਚਾਰਾ ਕਰੋ ਸਾਡੇ ਅੱਗੇ ਵੀ ਸਿੰਘ ਲੜਦੇ ਸੀ ਗੁਰਮਤੇ ਪਕਾਉਂਦੇ ਸੀ ਮੀਟਿੰਗਾਂ ਬੈਠਦੇ ਨਾਲ ਸੀਂਗਾ ਪਹਿਲਾਂ ਵਿਚਾਰਾ ਹੁੰਦਾ ਸੀ ਫਿਰ ਜੰਗ ਚ ਕੋਦੇ ਸੀ ਤੁਸੀਂ ਕਹਿੰਦੇ ਸਾਨੂੰ ਅਪੀਲ ਆ ਬੇਨਤੀ ਆ ਤੇ ਇੱਥੇ ਮੈਂ ਅਪੀਲ ਕਰੂੰਗਾ ਪੀੜ੍ਹੀ ਅੱਜ ਵੀ ਨਹੀਂ ਉੱਥੇ ਜੇ ਸਾਡੇ ਨੌਜਵਾਨ ਜਿਹੜੇ ਬੈਠੇ ਆ ਜੇਲ੍ਹਾਂ ਚ ਬੰਦ ਆ ਜੇ ਇਹਨਾਂ ਦੇ ਵਿੱਚੋਂ ਕਿਸੇ ਨੂੰ ਕੋਈ 19 ਕੀ ਹੋ ਗਈ ਕੋਈ ਇਨਸਾਨ ਹੋ ਗਿਆ ਜਾਣੀ ਮਾਲੀ ਫਿਰ ਤੁਸੀਂ ਇੱਥੇ ਮੇਰੀ ਗੱਲ ਯਾਦ ਰੱਖਿਓ ਭੋਦਾ ਦੇ ਕੱਟ ਕਰਨੇ ਵਰਸ਼ੀਆਂ ਦੇ ਇਕੱਠ ਕਰਿਆ ਕਰੋਗੇ ਫਿਰ ਵੀ ਹਾਂ ਭਾਈ ਤੇਰੀ ਸੋਚ ਦੇ ਪਹਿਰਾ ਦੇ ਅੱਠੋ ਕੇ ਦੀਪ ਸਿੱਧੂ ਨੇ ਫਤੇਗੜ ਸਾਹਿਬ ਵਾਰਸ ਪੰਜਾਬ ਦੇ ਜਿਹੇ ਬੰਦੀ ਵੜਾਈ ਸੀ ਕਿੰਨਾ ਬੰਦਾ ਪਹੁੰਚਿਆ ਪਤਾ 250 ਜਿੱਦ ਦੇ ਦੀਪ ਸਿੱਧੂ ਦੀ ਮੌਤ ਹੁੰਦੀ ਹੈ ਸ਼ਸਕਾਰ ਤੇ ਕਿੰਨਾ ਬੰਦਾ ਪਹੁੰਚਿਆ 2.5 ਲੱਖ ਇਹਦਾ ਮਤਲਬ ਬੰਦੇ ਦੇ ਜਾਣ ਤੋਂ ਬਾਅਦ ਇਕੱਠ ਕਰਨਾ ਕੋਲੇ ਤੁਸੀਂ ਸੋਚ ਲਿਓ ਘਰਾਂ 'ਚ ਬਹਿਣਾ ਮਗਰੋਂ ਟੱਪ ਕਰਨਾ ਪਹਿਲਾਂ ਕਿੱਥੇ ਹੁਣ ਇਹ ਤਾਂ ਜਿੰਨੇ ਬੰਦੇ ਸਾਡੇ ਬੈਠੇ ਆ ਸਿੰਘ ਬੈਠੇ ਆ ਉਹਦਾ ਇੱਕ ਗੱਲ ਤੇ ਖੜੇ ਐ ਵੀ ਜਾਂ ਸਾਡੇ ਨਾਲ ਇਲਾਚਾ ਪੰਜਾਬ ਜਾਣ ਗਿਆ ਤੇ ਜਾਂ ਅਸੀਂ ਪੰਜਾਬ ਜਾਵਾਂ ਹੁਣ ਆਪਾਂ ਪੰਜਾਬ ਉਹਦੇ ਇਲਾਚਾ ਲਿਆਉਣੀਆਂ ਨੇ ਕਿ ਜੌਂਜਿਆਂ ਨੂੰ ਲੈ ਕੇ ਆਉਣਾ ਇਹ ਤੈ ਤੁਸੀਂ ਕਰਨਾ ਦੁੱਖ ਦੀ ਗੱਲ ਆ ਮੈਨੂੰ ਬਾਈ ਡਾਕਟਰ ਸਾਹਿਬ ਨੇ ਦੱਸਿਆ ਉਹਦੋਂ ਕਹਿੰਦੇ ਸਾਹਿਬ ਨੇ ਕਹਿੰਦੇ ਬਾਈ ਅੰਮ੍ਰਿਤਸਰ ਦੇ ਵਿੱਚੋਂ ਜੇ ਆਪਾਂ ਗੱਲ ਕਰ ਗਏ ਲੋਕਲ ਬੰਦੇ ਬਹੁਤ ਘੱਟ ਆਏ ਦੂਰੋਂ ਦੂਰੋਂ ਆਗੇ ਹਲੇ ਚੱਲ ਚੱਲ ਮਾਝਾ ਹਮੇਸ਼ਾ ਸੰਘਰਸ਼ਾਂ ਦਾ ਜੰਗਾ ਜੁੱਧਾਂ ਦਾ ਗੜ ਰਿਹਾ ਹੈ ਮਾਝਾ ਤੁਹਾਨੂੰ ਅਪੀਲ ਕਰਦਾ ਇੱਥੇ ਜੋਰ ਵੱਧ ਤੋਂ ਵੱਧ ਲਾਓ ਬਾਈ ਤੇ ਅਪੀਲ ਹੈ ਸਟੇਟ ਸੈਕਟਰੀ ਨੂੰ ਮੇਕਣਾ ਚਾਹੁੰਦਾ ਕਿ ਬਾਈ ਮੁਦਿਆਂ ਤੋਂ ਆਸੇ ਪਾਸੇ ਨਾ ਜਾਣ ਦਿਓ ਗੱਲ ਕਈ ਵਾਰੀ ਆਪਾਂ ਸਾਰੇ ਤਰ੍ਹਾਂ ਦੇ ਬੰਦੇ ਇੱਥੇ ਆਏ ਹੁੰਦੇ ਆ ਮੋਰਚੇ 'ਚ ਉਹ ਕਿਸੇ ਦੇ ਗੱਲ ਕੋਈ ਬੰਦੇ ਦੇ ਦਿਲ ਨੂੰ ਲੱਗਦੀ ਹੈ ਥੇਸ ਪਹੁੰਚਦੀ ਹੈ ਔਰ ਠੀਕ ਨਹੀਂ ਹੁੰਦਾ ਤੁਸੀਂ ਸਾਰੇ ਆਪਾਂ ਪਿਆਰ ਨਾਲ ਮਿਲ ਕੇ ਬੈਠ ਕੇ ਵਿਚਾਰ ਕੇ ਸਾਂਝੀਆਂ ਗੱਲਾਂ ਹੋਣ ਆਪਣਾ ਸਿਰਫ ਤੇ ਸਿਰਫ ਜਿਹੜਾ ਮੁੱਦਾ ਇਹੀ ਕੇਂਦਰਤ ਹੋਣਾ ਚਾਹੀਦਾ ਬੰਦੀ ਸਿੰਘਾਂ ਦੀ ਰਿਹਾਈ ਜਿਹੜੇ ਬੈਠੇ 30 ਸਾਲ ਤੋਂ ਜੇਲਾ 'ਚ ਬੰਦ ਆ ਤੇ ਦੂਜਾ ਇਹ ਸਾਡੇ ਬੰਦੀ ਸਿੰਘ ਬਿਰੂਗੜ੍ਹ ਬੈਠੇ ਆ ਇਹ ਕਿਸੇ ਵੀ ਕੀਮਤ ਦੇ ਉੱਤੇ ਪੰਜਾਬ ਲੈ ਕੇ ਆਉਣੇ ਆ ਤੁਸੀਂ ਕੋਈ ਜਥੇਬੰਦ ਇਕਤਾਰ ਦੇ ਉੱਤੇ ਕੋਈ ਕਮੇਟੀ ਬਣਾਈ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਪ੍ਰੋਮ ਦਿੱਤਾ ਜਾਵੇ ਵੱਡੇ ਕੱਟ ਦੀ ਕਾਲ ਦਿਓ ਪੰਜਾਬ ਪੱਧਰ ਦੇ ਵਿੱਚ ਅਸੀਂ ਵੀ ਜਾਵਾਂਗੇ ਅਸੀਂ ਪਿੰਡ-ਪਿੰਡ ਜਾਵਾਂਗੇ ਲੈ ਮੈਂ ਇੱਥੇ ਰਹਿ ਪੜਦਾ ਸੀ ਮਾਝੇ ਦੇ ਵਿੱਚ ਜਿੰਨੇ ਪਿੰਡ ਅਸੀਂ ਜਾਣ ਨੂੰ ਤਿਆਰ ਹਾਂ ਅੰਦਰ ਵੀ ਭਾਈ ਆਓ ਇਕੱਠੇ ਹੋ ਕੇ ਆ ਪੰਬਰਸਰ ਇਕੱਠੇ ਹੋਣਾ ਜਾਂ ਕਿਤੇ ਵੀ ਆਪਾਂ ਇਕੱਠੇ ਹੋਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋਡੇ ਕੱਠ ਨੇ ਸੋਡੀ ਤਾਕਤ ਨੇ ਸਰਕਾਰ ਚਕਾਉਣੀ ਹੈ ਕਈ ਗਿਲਾ ਕਰਦੇ ਆ ਕਿ ਭਾਈ ਭਾਨੇ ਵਾਲੀ ਬਾਰੀ ਇੰਨਾ ਕੱਟ ਕਰ ਲਿਆ ਹੁਣ ਕਿਉਂ ਨਹੀਂ ਭਾਨੇਵਾਰੀ ਵੀ ਭਾਈ 15 ਦਿਨ ਪਿੰਡਾਂ 'ਚ ਫਿਰਦਾ ਰਿਹਾ ਲੋਕਾਂ ਨੂੰ ਅਪੀਲਾ ਕਰਦਾ ਰਿਹਾ ਤਾਂ ਲੋਕ ਨੌਜਵਾਨ ਖਾਸ ਤੌਰ 'ਤੇ ਉੱਠ ਕੇ ਉਹ ਵੱਡੀ ਗਿਣਤੀ 'ਚ ਆਇਆ ਰੋਕਾਂ ਤੋੜ ਕੇ ਆਇਆ ਔਰ ਸਦਾ ਸਰਕਾਰ ਦਾ ਡਰ ਕੱਢ ਕੇ ਆਇਆ ਜਿਹੜਾ ਚ ਤੇ ਤਾਂ ਭਾਨਾ ਤੁਹਾਡੇ ਵਿੱਚ ਅੱਜ ਨਹੀਂ ਜੋ ਭਾਨੇ ਨਾਲ ਕਰ ਰਹੇ ਸੀ ਭੁੱਲ ਜਨ ਲਈ ਭਾਨਾ ਦੋ ਤਿੰਨ ਸਾਲ ਬਾਹਰ ਆ ਜਾਂਦਾ ਹੁਣ ਜੇ ਆਪਾਂ ਮਤਪਾਲ ਸਿੰਧਰੇ ਸਾਥੀਆਂ ਨੂੰ ਪੰਜਾਬ ਲਿਆਉਣਾ ਐ ਐਨਐਸਐ ਕਰਵਾਉਣੀ ਐ ਤਾਂ ਭਾਈ ਇਹੀ ਕੰਮ ਕਰਨਾ ਪੈਣਾ ਐ ਜਿੰਨੇ ਸਾਡੇ ਇੱਥੇ ਪ੍ਰਚਾਰਕ ਭਰਾ ਹੈਗੇ ਆ ਉਹਨਾਂ ਨੂੰ ਵੀਨ ਕਰਦਾ ਬਈ ਪਿੰਡੋਂ ਪਿੰਡੀ ਜਾਓ ਲਾਭ ਬੰਦ ਕਰੋ ਲੋਕਾਂ ਨੂੰ ਜਗਾਓ ਲੋਕਾਂ ਨੂੰ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਵੀ ਹਿਰਾ ਕੱਟ ਕੇ ਆਪਣੇ ਸਾਧਨਾਂ ਦੇ ਉੱਤੇ ਇੱਥੇ ਪਹੁੰਚੋ ਜਿਵੇਂ ਜਿਵੇਂ ਇੱਥੇ ਕੱਟ ਵਧੂ ਮੇਰੀ ਗੱਲ ਯਾਦ ਰੱਖਿਓ ਦਿਵੇਂ ਦਿਵੇਂ ਸਰਕਾਰ ਨੇ ਤੁਹਾਨੂੰ ਸੁਨੇਹ ਭੇਜਨੇ ਆ ਅਗਲਾ ਤੁਹਾਡਾ ਵਜਨ ਦੇਖਦਾ ਅੱਜ ਮੀਟਿੰਗ ਕੀਤੀ ਜਿੰਨੇ ਬੰਦੀ ਸਿੰਘ ਆ ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਗਏ ਹੋਏ ਆ ਖੁਦ ਪੰਜਾਬ ਦਾ ਮੁੱਖ ਮੰਤਰੀ ਨਹੀਂ ਮੀਟਿੰਗ ਕਰਨ ਆਇਆ ਗ੍ਰੈਸ ਕੱਤਰਨਾ ਮੀਟਿੰਗ ਕਰਾਤੀ ਜੀ ਉਹਨੇ ਮਿੱਠੀ ਗੋਲੀ ਦੇ ਕੇ ਮੋੜਤਾ ਵੀ ਕੋਈ ਗੱਲ ਨਹੀਂ 13 ਅਪ੍ਰੈਲ ਨੂੰ ਛੱਡ ਦੇਾਂਗੇ 13 ਅਪ੍ਰੈਲ ਨੂੰ ਪੰਜਾਬ ਭੇਜ ਦੇਾਂਗੇ 13 ਅਪ੍ਰੈਲ ਦਾ ਭਾਈ 2 ਮਹੀਨੇ ਪਏ ਆ ਸਾਡੇ ਬੰਦਿਆਂ ਦੀ ਹਾਲਤ ਅੱਜ ਬਹੁਤ ਨਾਜ਼ੁਕ ਹੈ 13 ਅਪ੍ਰੈਲ ਕਦੋਂ ਆਈ ਤੇ ਮੀਡੀਆ ਖਬਰ ਪਤਾ ਕੀ ਚਲਾ ਰਿਹਾ ਹੈ ਸ਼ਾਂਤੀ ਬਣ ਗਈ ਜੀ ਬੰਦੀ ਸਿੰਘ ਪੰਜਾਬ ਭੇਜੇ ਜਾਣਗੇ মিডিਆ ਵੀ ਇੱਕ ਵਰਤਾਂਤ ਘਰ ਦਾ ਵੀ ਲੋਕਾਂ ਦਾ ਇਕੱਠ ਨਾ ਹੋਵੇ ਸਿਸ ਕਰਕੇ ਸਾਨੂੰ ਸਾਰੇ ਪਾਸੋਂ ਸਟੇਟ ਰਹਿਣ ਦੀ ਲੋੜ ਐ ਚੰਨੇ ਰਹਿਣ ਦੀ ਲੋੜ ਐ মিডিਆ ਵੀ ਇਹਨਾਂ ਦਾ ਇਹਨਾਂ ਦੇ ਬੰਦੇ ਵੀ ਛੱਡੇ ਹੋਏ ਨੇ ਇਹਨਾਂ ਦੀ ਆਈਡੀ ਸਰ ਵੀ ਬਹੁਤ ਮਜ਼ਬੂਤ ਹੈ ਫੱਲਿਓ ਟਿੱਪਣੀਆਂ ਇਹਦੀਆਂ ਕਰਦੇ ਆ ਸਾਡੇ ਲੋਕਾਂ ਨੂੰ ਲੱਗਣ ਲੱਗਦਾ ਵੀ ਹਾਂ ਯਾਰ ਗੱਲ ਤਾਂ ਸਹੀ ਐ ਹੁਣ ਇਹਨਾਂ ਦੀਆਂ ਹਜ਼ਾਰਾਂ ਫੇਕ ਐਡੀਆਂ ਨੇ ਜਿਹਦੇ ਨਾਲਕ ਮਾਹੌਲ ਖਿੱਦ ਦਿੰਦੇ ਆ ਮਾਲਕੋ ਕਿਸੇ ਵੀਡੀਓ ਦੇ ਥੱਲੇ 2-300 ਟਿੱਪਣੀ ਇੱਕੋ ਤਰ੍ਹਾਂ ਦੀ ਆ ਜਾਂਦੀ ਹੈ ਥੱਲੇ ਸਹੀ ਬੰਦਾ ਵੀ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਯਾ ਅੱਛਾ ਗੱਲ ਆਏ ਆ ਇਹ ਬਰਤਾਨ ਨੂੰ ਤੋੜਨ ਦੀ ਲੋੜ ਆ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਭਾਈ ਆ ਗੱਲ ਨਹੀਂ ਬਣਨੀ ਜਿਵੇਂ ਆਪਾਂ ਇੰਨੇ ਕਿ ਬੈਠੇ ਆ ਪਹਿਲੀ ਗੱਲ ਤਾਂ ਮੈਨੂੰ ਪਤਾ ਲੱਗਿਆ ਕਿ ਸਾਇਦ ਕੋਈ ਸਿੰਘਾਂ ਨੇ ਕਹਿੰਦੇ ਜੇ ਦੇਸੀ ਗੁਰੂ ਘਰਾਂ ਦੇ ਵਿੱਚ ਹੋਕੇ ਦੇਣ ਗਏ ਆ ਬੇਨਤੀਆਂ ਕਰਨ ਗਏ ਆ ਇੱਥੇ ਕੱਟ ਦੇ ਲਈ ਪੁਲਿਸ ਨੇ ਕਈ ਗਰੂ ਕਰਾਉ ਦੇ ਗ੍ਰੰਥੀ ਵੀ ਫੜ ਲਏ ਆ ਇੱਥੇ ਬੈਠਣ ਵੀ ਨਹੀਂ ਦੇ ਰਹੇ ਸੀ ਇੱਥੇ ਬੜੀ ਦੋਰ ਸਲਾਈ ਸੀ ਹੁਣ ਇੱਥੇ ਜੀ ਆਪਣਾ ਕੱਚ ਘੜਦਾ ਮੇਰੀ ਗੱਲ ਯਾਦ ਰੱਖੋ ਜਿਹੜੇ ਅੰਦਰ ਬੰਦ ਦਾ ਉਹਨੂੰ ਚਾਕੇ ਹਸਪਤਾਲ ਲੈ ਜਾਣਗੇ ੱੱਕੇ ਦੇ ਨਾਲ ਗਲੂ ਕੋਈ ਲਾ ਦੇਣਗੇ ਸੱਤ ਕੰਡੀਆਂ ਲਾ ਕੇ ਬੰਨ ਕੇ ਅਸਪੈਰ ਤੇ ਜਿਹੜੇ ਇੱਥੇ ਉਹਨਾਂ ਦੇ ਪਰਿਵਾਰ ਬੈਠੇ ਆ ਭੁੱਖ ਹਰਤਾ ਉਤੇ ਇਹਨਾਂ ਨੂੰ ਵੀ ਚਾਕੇ ਹਸਪਤਾਲ ਚ ਲੈ ਜਾਣਗੇ ਇਹ ਤੁਹਾਡੇ ਨਿਰਭਰ ਕਰਦਾ ਹੈ ਵੀ ਤੁਸੀਂ ਇੱਥੇ ਮੋਰਚਾ ਕਿਵੇਂ ਆਪਾਂ ਕਾਮਯਾਬ ਕਰਨਾ ਹੈ ਕਿਵੇਂ ਆਪਣੀ ਤਾਕਤ ਵਧਾਉਣੀ ਹੈ ਤੇ ਬੜੀ ਰੋਜ਼ ਜਿਉਟੀਆਂ ਬਣ ਕੇ ਪਿੰਡਾਂ ਦੇ ਵਿੱਚੋਂ ਇੱਥੇ ਵੱਧ ਤੋਂ ਵੱਧ ਸੰਗਤ ਇਕੱਠੀ ਕਰੋ ਜੇ ਚਾਹੋ ਨੇ ਆ ਕਿ ਸਾਡੀ ਜਿਹੜੀ ਆਵਾਜ਼ ਬਣੇ ਨੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ ਜੇ ਲੜ ਰਹੇ ਨੇ ਲੜੇ ਨੇ ਅੱਜ ਵੀ ਏਲਾਂ ਦੇ ਵਿੱਚ ਬੈਠਿਆ ਕਸ਼ ਚੱਲ ਰਹੇ ਨੇ ਉਹਨਾਂ ਨੂੰ ਬਚਾਉਣ ਲਈ ਸਾਡਾ ਕੱਟਾ ਆਉਣਾ ਜਬਾਹ ਹੋਰੀਆਂ ਨੇ ਯਾਦ ਰੱਖਿਓ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਿਸੇ ਬੰਦੇ ਨੇ ਵੀ ਸਾਡੇ ਅੱਗੇ ਲੱ ਆ ਕੇ ਗੱਲ ਨਹੀਂ ਕਰਨੀ ਕੋਈ ਅਗਵਾਈ ਨਹੀਂ ਕਰਨੀ ਕੋਈ ਆਪਣੀ ਆਵਾਜ਼ ਨਹੀਂ ਬRAND ਕਰਨੀ ਕਿਉਂਕਿ ਇਹੀ ਹੋਣਾ ਵੀ ਯਾਰ ਮੁਰਕੇ ਤੋਂ ਪੁੱਛਦਾ ਤਾਂ ਹੈ ਨਹੀਂ ਮੈਂ ਲਾਂਬਾ ਨਹੀਂ ਦਿੰਦਾ ਤੇ ਨਾਮ ਹੈ ਇਹ ਆਸਾਨ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਇਨਸਾਨ ਜਿਹੜਾ ਬੰਦਾ ਲੜ ਰਿਹਾ ਉਹ ਆਪਣੇ ਲੋਕਾਂ ਦੇ ਸਨਾਨ ਕਰਨ ਲਈ ਲੜ ਰਿਹਾ ਹੈ ਬੰਦਾ ਆਪਣੇ ਕੌਮੀ ਫਰਜ਼ ਨਿਭਾਉਂਦਾ ਹੈ ਇਨਸਾਨ ਹੈ ਜਿਹੜਾ ਆਪਣੇ ਦਰਦ ਨੂੰ ਲੈ ਕੇ ਚੱਲਦਾ ਹੈ ਆਪਣੀ ਤੜਫ ਨੂੰ ਲੈ ਕੇ ਚੱਲਦਾ ਹੈ ਆਪਣੀ ਆਰਥਾ ਗੈਰਤਾ ਕਰਕੇ ਬੰਦੇ ਚੱਲਦੇ ਆ ਉਹ ਕਹਿੰਦੇ ਸਾਂ ਨਹੀਂ ਕਰਦੇ ਹੁਣ ਪਰ ਫਿਰ ਵੀ ਸਾਡਾ ਫਰਜ਼ ਬਣਦਾ ਯਾਰ ਜਿਹੜੇ ਸਾਡੀ ਆਵਾਜ਼ ਬਣਿਆ ਅਸੀਂ ਅੱਜ ਉਹਨਾਂ ਦੀ ਆਵਾਜ਼ ਬਣਦਾ ਸੋ ਧੰਨਵਾਦ ਸਾਰੀ ਸੰਗਤ ਦਾ ਪ੍ਰਬੰਧਕਾਂ ਦਾ ਅੱਜ ਤੁਹਾਡੇ ਕੋਲੇ ਆ ਬੈਠ ਕੇ ਬਾਬਾ ਜਾਨ ਵੀ ਸਾਂਝੀਆ ਕਰਦੇ ਵੀ ਆਉਣ ਵਾਲਾ ਆਪਾਂ ਰਣਨੀਤੀ ਜਿਹੜੀ ਕਿਵੇਂ ਕਰਨੀ ਹੈ ਬੜਾ ਆਪਾਂ ਜਕਾਰੇ ਵੀ ਲਾਵਾਂਗੇ ਤੇ ਨਾਰੇ ਵੀ ਲਾਵਾਂਗੇ ਬੁਲੰਦ ਆਵਾਜ਼ ਦੇ ਵਿੱਚ ਜਵਾਬ ਦੇਣਾ ਉਸ ਤਰੀਕੇ ਦੇ ਨਾਲ ਪਤਾ ਲੱਗੇ ਕਿ ਹਾਂ ਲੋਕਾਂ 'ਚ ਜੋਸ਼ ਵੀ ਹੈਗਾ ਆਵਾਜ਼ ਬੁਝੇ ਜ ਰਹਿੰਦੀਆਂ ਕਈ ਵਾਰੀ ਗੱਲਾਂ ਜਾਂ ਆਸਪੇ ਗੱਲਾਂ ਬਾਤਾਂ ਕਰੀ ਜਾਂਦੇ ਨੇ ਮੋਬਾਈਲ ਤੇ ਟਿਕ ਟਿਕ ਜੀ ਕਰੀ ਜਾਂਦੇ ਨੇ ਸੋ ਸਾਰੇ ਮੇਰੇ ਧਿਆਨ ਦੇ ਕੇ ਐਨਐਸਏ ਖਤਮ ਕਰਾ ਕੇ ਰਹਾ ਮੈਂ ਖਤਮ ਕਰਾ ਕੇ ਰਹਾਗੇ ਬੰਦੀ ਸਿੰਘ ਪੰਜਾਬ ਲਿਆ ਕੇ ਰਹਾ ਮੈਂ ਖਤਮ مرदाबाद مرदाबाद پنجاب سب کار مرदाबाद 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 بولے سو ریا واہ